ਸੋਹਣਾ ਸੀ, ਟਰਾਈ ਹੈ, ਟਰਾਈ ਹੈ ਵੀ। ਸਿੱਖ ਲਾ ਲਓ ਸਕਿੱਲ ਤੇਰੇ। ਉਹ ਹੈਲੋ, ਸਿੱਧੀ ਕਿੱਥੇ ਚੱਲੀ? ਰਾਤ ਬਹੁਤ ਕੁੱਟੀ ਇਹ ਪਾਲੀ ਲੰਮੀ ਭਰਾਵਾ, ਇਹ ਸਿੱਟੀਆਂ ਤੇ ਚਾਰ ਪੰਜ ਟਕਾ ਟਕਾ ਕੇ ਲੱਫੜੇ।
ਕਾਤਰੋ ਹੀ ਆ, ਲੀਲ ਦੇ ਕਾਤਰੋ।
ਪੱਕੋ ਤੇ ਕਾਤਰੋ ਦਾ ਕੱਲ੍ਹ ਸਾਰੇ ਉਹ ਬਹੁਤ
ਤੇ ਠੀਕਰੀ ਵਾਲ ਦਾ, ਠੀਕਰੀ ਆ ਦਲੀਲ ਦੇ ਠੀਕਰੀ ਵਾਲ। ਕੱਲ ਨੂੰ ਅੱਜ ਥੋੜੀ ਆ, ਅੱਜ ਆ ਯਾਰ, ਦੇਖ ਮਾੜਾ ਜਿਹਾ ਕੱਲ ਨੂੰ ਛੇ ਮੈਚ ਆ, ਅੱਜ ਹੀ ਆ।
ਅੱਜ ਨਾ ਆਪਾਂ ਜਾਣਾ। ਦੇਖ ਤਾਂ ਲੈ ਪਹਿਲਾਂ। ਹੈਲੋ, ਗਰਾਊਂਡ 'ਚ ਮੈਂ ਤਾਂ ਤੇਰੇ ਨਾਲ ਆ, ਮੈਂ ਕਿਹੜਾ ਤੈਨੂੰ ਜਵਾਬ ਦਿੱਤਾ ਅੱਜ ਜ਼ਿੰਦਗੀ 'ਚ ਕਿਤੇ।
ਐਂਡ ਵਾਲਾ ਮੈਚ ਆ ਸੱਤਵਾਂ।
ਤੇ ਨੈਕਸਟ ਛੁੱਟੀ ਤੇ ਚੱਲੀਏ, ਨੈਕਸਟ ਛੁੱਟੀ ਤੇ ਚੱਲ ਵੜਦੇ ਹਾਂ। ਆ ਜਾਣੀ ਹੈ ਮੇਰੀ ਅਹ, ਬੁੱਧਵਾਰ ਨੂੰ ਆ ਜਾਣੀ ਹੈ। ਹਾਂ, ਬੁੱਧਵਾਰ ਨੂੰ ਚੱਲ ਪੈਣਾ। ਆ ਜੀ ਸ਼ਾਮ ਨੂੰ।
ਆ ਸਾਈਡ ਤੇ ਬਾਲ, ਸਾਈਡ ਤੇ।
ਆ ਲੈ, ਆ ਲੈ। ਆ ਵੀ ਚਾੜਤੀ।
ਮੈਂ ਵੀ ਚਾੜਤੀ।
ਕਿੱਥੇ ਦੂਜੀ?
ਲੈ ਵੀ ਦਈਏ ਬਾਲ ਜੀ, ਜਿਹੜੀਆਂ ਬਾਲ ਜਿਹੜੀਆਂ ਬਾਲਾਂ ਡਿੱਗਦੀਆਂ ਬਾਹਰੋਂ ਲੈ ਆਇਆ ਕਰੋ ਬਾਲਾਂ ਜਲਦੀ ਨਾਲ।
ਇੱਧਰ ਫੜਾ ਦੇ, ਇੱਧਰ ਫੜਾ ਦੇ।
ਆ ਗਈ, ਆ ਗਈ, ਆ
ਓਏ ਇੱਧਰ ਫੜਾ, ਚੜ੍ਹਦੀ ਆ ਗਈ।
ਗਈ, ਦੋਨੇ ਆ ਗਈਆਂ।
ਓਏ ਆ ਬਾਲ ਛੱਡ ਦੇ ਵੀਰੇ।
ਉਹ ਫੜਾ ਦੇ ਦੂਜੀ ਵੀ ਉਹ।
ਪੁਰਾਣੀ ਕਿਹਨੇ ਸਿੱਟੀ ਆ ਤੇਰੀ ਕੱਦੂ ਹੀ ਇਹਦੀ।
ਓਏ ਇਹਨੂੰ ਉੱਧਰ ਹੀ ਲੈ ਜਾ ਭੈਣ।
ਸਟੇਜ ਤੇ ਥੱਲੇ ਰੱਖ ਕੇ।
ਉਰੇ ਲੈ ਬਾ ਵੀਰੇ, ਆ ਬਾਲ ਆ ਨਾ, ਆਹ ਰੱਖ ਲਈ ਯਾਰ, ਥੱਲੇ ਰੱਖ ਲੈ। ਆ ਕਿਹੜਾ ਬੁਲਟ ਦੇ ਪਟਾਕੇ ਪਾਉਂਦਾ?
ਭੈਣ ਤੋਂ ਬੜੇ ਤੰਗ ਕਰ ਦਿੱਤਾ ਵਾ ਰੂਪਾ ਬੱਤੀ ਪਰਸੋਂ ਦੀ ਜਾ ਕਿਤੇ ਫੈਰ ਚੱਲ ਗਈ।
ਲਾਈਵ ਚੱਲਦਾ ਭਾਈ ਆਪਣਾ।
ਬਾਜੀ ਵੀ।
ਆ ਮੈਂ ਤੋਂ ਬਾਅਦ ਹਿੰਦੂ ਕਲੱਬ ਪੱਖੋਵਾਲ ਤੇ ਕਾਤਰੋ, ਦੋਨੇ ਟੀਮਾਂ ਆਪਣਾ ਵੇਟ ਕਰਵਾਓ ਜਲਦੀ ਨਾਲ। ਹਿੰਦੂ ਕਲੱਬ ਪੱਖੋਵਾਲ ਤੇ ਕਾਤਰੋ।
ਫੈਰ ਚੱਲ ਲੱਗੇ, ਦੋ ਮਾਰੇ ਉਹਨੇ ਠਾੜ ਠਾੜ, ਮੇਰੇ ਨਾਲ ਦਾ ਕੰਮ ਗਿਆ ਮਾਂ।
ਉਹ ਪੱਠਿਆਂ ਵਾਲਾ ਦਾ ਮੁੰਡਾ। ਉਹ ਆ ਗਈ ਟੀਮ, ਇੱਕ ਟੀਮ ਆ ਗਈ।
ਲੈ ਵੀ ਕਾਤਰੋ ਦੀ ਟੀਮ ਕਹਿੰਦੇ ਪੁੱਜ ਗਈ ਆ। ਲੈ ਵੀ ਵੇਟ ਕਰਵਾ ਲਓ ਜਲਦੀ ਨਾਲ ਕਾਤਰੋ ਵਾਲੇ। ਲੈ ਵੀ ਖੇਡ ਕੇ ਆਈ ਹੈ ਕਹਿੰਦੇ ਟੀਮ ਬਿਲਾਸਪੁਰ ਦੇ ਖੇਡ ਮੇਲੇ ਤੇ। ਲੈ ਵੀ ਆਈਏ ਜਲਦੀ ਨਾਲ ਕਾਤਰੋ ਤੇ ਹਿੰਦੂ ਕਲੱਬ ਪੱਖੋਵਾਲ, ਆਪਣਾ ਵੇਟ ਕਰਵਾਉਣ ਜਲਦੀ ਨਾਲ ਦੋਨੇ ਟੀਮਾਂ।
ਨੌ।
ਲੈ ਵੀ ਇੱਧਰਲੇ ਪਾਸੇ ਆਇਓ ਕਾਤਰੋ ਦੀ ਟੀਮ।
ਹਿੰਦੂ ਕਲੱਬ ਪੱਖੋਵਾਲ, ਉਹ ਟੀਮ ਨੂੰ ਵੀ ਬੇਨਤੀ ਆਪਣਾ ਵੇਟ ਕਰਵਾਉਣ ਜਲਦੀ ਨਾਲ।
ਗਿਆ ਨਹੀਂ ਤਾਂ ਖੜੇ ਖੜੇ।
ਤਾਂ ਮੈਚ ਬਰਾਬਰੀ ਨਾਲ ਮੇਰੇ ਵੀਰੋ, ਇੱਕ ਪਾਸੇ ਗਹਿਲ ਤੇ ਦੂਜੇ ਪਾਸੇ ਰਧੀਨਗੜ੍ਹ ਦੀ ਟੀਮ ਖੇਡਦੀ ਆ। ਵਈ ਵਾਹ, ਆਓ ਮੁੰਡੇ ਗਹਿਲ ਵਾਲੇ ਕਮਾਲ ਹੀ ਕਰ ਗਏ ਮੇਰੇ ਵੀਰੋ। ਗਹਿਲ ਦੀ ਟੀਮ ਗੋਲ ਕਰ ਗਈ ਪਹਿਲੇ ਆਪ ਦੀ ਖੇਡ ਤੇ ਇੱਕ ਗੋਲ ਦੇ ਨਾਲ ਗਹਿਲ ਦੀ ਟੀਮ ਅੱਗੇ ਵੱਲੋਂ ਵਧਦੀ ਆ ਰਹੀ।
ਹੈਲੋ। ਨਾ ਵੱਡੇ ਨਾ ਵੱਡਾ ਕੇ ਦੁਕਾਨ ਤੇ ਜਾਵੋ।
ਬਈ ਵਾਹ, ਯੁਵਰਾਜ ਬੱਸੀਆਂ ਬਹੁਤ ਬੜਾ ਜੀ ਸਹਿਯੋਗ ਆਈ ਦੇ ਖੇਡ ਮੇਲੇ ਲਈ। ਕਾਤਰੋ ਤੇ ਹਿੰਦੂ ਕਲੱਬ ਪੱਖੋਵਾਲ ਆਪਣਾ ਵੇਟ ਕਰਵਾਉਣ ਵੀਰੇ ਜਲਦੀ ਨਾਲ ਦੋਨੇ ਟੀਮਾਂ।
ਦੰਦਾ ਦੇ ਰੋ।